ਵੀ ਇਹ ਤੂੰ ਐਡੀ ਵੱਡੀ ਬੇਵਫਾਈ ਸਾਡੇ ਨਾਲ ਕਿਵੇਂ ਕਰ ਗਈ? ਸਾਡਾ ਘਰ-ਬਾਰ, ਸਾਡੀ ਜ਼ਮੀਨ ਜਾਇਦਾਦ ਬਕਿਆ ਗਈ ਤੂੰ।
ਕਿੱਥੇ ਕਮੀ ਹੈ ਪੁੱਤ, ਸਾਨੂੰ ਦੱਸ। ਤੂੰ ਅੱਜ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾ ਰਹੀ ਹੈ ਵੀ ਇਹ ਨਸ਼ੇ ਕਰਦਾ। ਨਹੀਂ ਕਰ ਰਿਹਾ ਸਾਡਾ ਮੁੰਡਾ ਨਸ਼ੇ, ਠੀਕ ਹੈ? ਸਾਡੇ ਘਰੇ ਇੱਕ ਪ੍ਰੂਫ ਦਿਓ ਸਾਨੂੰ ਵੀ ਸਾਡਾ ਮੁੰਡਾ ਨਸ਼ੇ ਕਰਦਾ।
ਪਤੀ ਪਤਨੀ ਦਾ ਆਪਸ ਦੇ ਵਿੱਚ ਪਿਆਰ ਹੋਣਾ, ਵਿਆਹ ਕਰਵਾਉਣਾ ਤੇ ਉਸ ਦੇ ਵਿੱਚ ਸਹੁਰੇ ਪਰਿਵਾਰ ਦੇ ਨਾਲ-ਨਾਲ ਪੇਕੇ ਪਰਿਵਾਰ ਦਾ ਇੱਕ ਦੂਸਰੇ ਤੇ ਭਰੋਸਾ ਹੋਣਾ, ਪਰ ਬਾਅਦ ਦੇ ਵਿੱਚ ਇਹੋ ਜਿਹਾ ਲੜਾਈ ਝਗੜਾ ਵਧਣਾ ਕਿ ਇੱਕ ਦੂਸਰੇ ਦੇ ਨਾਲ ਨਾ ਸਿਰਫ ਉਹ ਨਫ਼ਰਤ ਕਰਦੇ ਨੇ, ਸਗੋਂ ਸੋਸ਼ਲ ਮੀਡੀਆ ਤੇ ਆ ਕੇ ਦੋਵੇਂ ਪਰਿਵਾਰ ਇਹੋ ਜਿਹੀਆਂ ਗੱਲਾਂ ਸਾਹਮਣੇ ਰੱਖਦੇ ਨੇ ਕਿ ਸਾਨੂੰ ਗਿਲਾ ਹੁੰਦਾ ਹੈ ਕਿ ਆਖਿਰਕਾਰ ਰਿਸ਼ਤੇ ਐਵੇਂ ਕਿਵੇਂ ਨਿਭਣਗੇ। ਇੱਕ ਇਹੋ ਜਿਹਾ ਮਾਮਲਾ ਜਿੱਥੇ ਸਿਮਰਨ ਨਾਮ ਦੀ ਕੁੜੀ ਦਾ ਕੁਲਵਿੰਦਰ ਸਿੰਘ ਨਾਮ ਦੇ ਮੁੰਡੇ ਦੇ ਨਾਲ ਵਿਆਹ ਕਰਵਾਇਆ ਗਿਆ। ਵਿਆਹ ਤੋਂ ਪਹਿਲਾਂ ਹੀ ਕੁੜੀ ਆਖਦੀ ਸੀ ਕਿ ਅਸੀਂ ਸੁੱਖਣਾ ਸੁੱਖਾਂਗੇ, ਸਭ ਕੁਝ ਕਰਾਂਗੇ ਅਤੇ ਮੈਂ ਤੁਹਾਡੀ ਧੀ ਬਣ ਕੇ ਰਹੂੰਗੀ। ਪਰ ਜਿਵੇਂ ਹੀ ਇਸ ਪਰਿਵਾਰ ਨੇ ਜ਼ਮੀਨ ਵੇਚ ਕੇ ਆਪਣੀ ਇਸ ਧੀ ਨੂੰ, ਆਪਣੀ ਇਸ ਨੂੰਹ ਨੂੰ ਵਿਦੇਸ਼ ਦੇ ਵਿੱਚ ਭੇਜ ਦਿੱਤਾ, ਉੱਥੇ ਜਾ ਕੇ ਇਸਨੇ ਪਰਿਵਾਰਕ ਮੈਂਬਰਾਂ ਦੇ ਨੰਬਰ ਬਲੌਕ ਕਰ ਦਿੱਤੇ ਅਤੇ ਨਾਲ ਹੀ ਕਿਹਾ ਕਿ ਮੈਂ ਇਸ ਵਿਆਹ ਨੂੰ ਮੰਨਦੀ ਨਹੀਂ, ਕਿਉਂਕਿ ਉੱਥੇ ਤਾਂ ਕੋਰਟ ਮੈਰਿਜ ਹੀ ਚੱਲਦੀ ਹੈ। ਆਖਿਰਕਾਰ ਕੀ ਹੈ ਇਹ ਸਾਰਾ ਮਾਮਲਾ, ਪਰਿਵਾਰਕ ਮੈਂਬਰਾਂ ਦੀ ਜ਼ੁਬਾਨੀ ਸੁਣਦੇ ਹਾਂ। ਪਰ ਇੱਕ ਤੁਹਾਨੂੰ ਇਹ ਗੱਲ ਜ਼ਰੂਰ ਇੱਥੇ ਸਾਂਝੀ ਕਰਨਾ ਚਾਹਾਂਗੇ ਕਿ ਵਿਆਹ ਕਰਵਾਉਣ ਤੋਂ ਬਾਅਦ ਅਕਸਰ ਹੀ ਰਿਸ਼ਤਿਆਂ ਦੇ ਵਿੱਚ ਅੱਜਕੱਲ੍ਹ ਇੱਕ ਵੱਡਾ ਇਲਜ਼ਾਮ ਲਗਾ ਦਿੱਤਾ ਜਾਂਦਾ ਹੈ ਕਿ ਇਹ ਨਸ਼ਾ ਕਰਦਾ ਹੈ ਜਾਂ ਫਿਰ ਨਸ਼ਾ ਕਰਦੀ ਹੈ। ਇੱਕ ਤਾਜ਼ਾ ਮਾਮਲਾ ਜੋ ਕਿ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਗੁਰਪ੍ਰੀਤ ਕੌਰ ਨਾਮ ਦੀ ਉਸ ਨੂੰਹ ਦਾ, ਜਿਸ ਦਾ ਕਿ ਸਹੁਰੇ ਪਰਿਵਾਰ ਦੇ ਨਾਲ ਝਗੜਾ ਹੋਣ ਤੋਂ ਬਾਅਦ ਉਹ ਆਪਣੇ ਘਰ ਚਲੀ ਗਈ ਅਤੇ ਹੁਣ ਉਸ ਦਾ ਸਹੁਰਾ ਪਰਿਵਾਰ ਇਹ ਆਖਦਾ ਹੈ ਕਿ ਉਹ ਇੱਥੇ ਨਸ਼ਾ ਕਰਦੀ ਹੁੰਦੀ ਸੀ, ਉਹ ਨਸ਼ੇ ਕਰਨ ਦੀ ਆਦੀ ਸੀ। ਆਖਿਰਕਾਰ ਉਹਨਾਂ ਨੂੰ ਪਹਿਲਾਂ ਨਹੀਂ ਪਤਾ ਸੀ ਕਿ ਉਹ ਨਸ਼ਾ ਕਰਦੀ ਹੈ, ਕਿ ਉਸਨੇ ਨਸ਼ਾ ਇੱਥੇ ਆ ਕੇ ਕਰਨਾ ਸ਼ੁਰੂ ਕੀਤਾ ਜਾਂ ਫਿਰ ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪੁੱਛ ਪੜਤਾਲ ਨਹੀਂ ਕਰਵਾਈ ਗਈ ਸੀ ਕੁੜੀ ਬਾਰੇ। ਅਚਾਨਕ ਹੀ ਵਿਗੜਦੇ ਰਿਸ਼ਤਿਆਂ ਦੇ ਵਿਚਾਲੇ ਇਹੋ ਜਿਹੇ ਇਲਜ਼ਾਮ ਲਗਾਉਣਾ ਕਿੰਨਾ ਕੁ ਸਹੀ ਹੈ? ਜੇਕਰ ਇਹੋ ਜਿਹੀਆਂ ਗੱਲਾਂ ਸੀ ਤਾਂ ਪਹਿਲਾਂ ਇਹਨਾਂ ਨੂੰ ਲੈ ਕੇ ਕੋਈ ਗੱਲਬਾਤ ਕਿਉਂ ਨਹੀਂ ਕੀਤੀ ਗਈ, ਕਿਉਂ ਨਹੀਂ ਚੱਕੀ ਗਈ ਅਤੇ ਹੁਣ ਅਚਾਨਕ ਇਹ ਸਾਰੀਆਂ ਗੱਲਾਂ ਕਿਉਂ ਸਾਹਮਣੇ ਰੱਖ ਦਿੱਤੀਆਂ ਜਾਂਦੀਆਂ ਨੇ? ਇਸ ਮਾਮਲੇ ਦੇ ਵਿੱਚ ਵੀ ਜੋ ਕਿ ਸੁਨਾਮ ਤੋਂ ਸਾਹਮਣੇ ਆਇਆ, ਕੁੜੀ ਵਿਦੇਸ਼ ਜਾ ਕੇ ਆਖ ਰਹੀ ਹੈ ਕਿ ਮੇਰਾ ਇਹ ਪਤੀ, ਜਿਸ ਦਾ ਨਾਮ ਕੁਲਵਿੰਦਰ ਸਿੰਘ ਹੈ, ਇਹ ਨਸ਼ੇ ਕਰਦਾ ਹੈ। ਇਹ ਇਲਜ਼ਾਮ ਲਗਾਉਂਦੇ ਹੋਏ ਹੁਣ ਉਸਨੇ ਆਪਣੇ ਸਹੁਰੇ ਪਰਿਵਾਰ ਦੇ ਨਾਲ ਰਿਸ਼ਤਾ ਤੋੜਿਆ ਤੇ ਇੱਧਰ ਗੁਰਪ੍ਰੀਤ ਕੌਰ ਨਾਲ ਵੀ ਇਹੀ ਕੁਝ ਹੋ ਰਿਹਾ ਹੈ, ਜਿੱਥੇ ਕਿ ਉਸਦੇ ਉੱਪਰ ਕਈ ਤਰ੍ਹਾਂ ਦੇ ਇਲਜ਼ਾਮ ਵੀ ਲੱਗ ਰਹੇ ਨੇ ਅਤੇ ਦੋਵੇਂ ਹੀ ਪਰਿਵਾਰ ਇਸ ਮੌਕੇ ਤੇ ਤਾਂ ਤਲਾਕ ਦੀ ਹੀ ਮੰਗ ਕਰ ਰਹੇ ਨੇ, ਕਿਉਂਕਿ ਇਹ ਮਾਮਲਾ ਹੱਦੋਂ ਵੱਧ ਵਿਗੜ ਚੁੱਕਿਆ ਹੈ।
ਸਾਡੇ ਪਿਆਰ ਦੇ ਵਿੱਚ ਕੀ ਕਮੀ ਰਹਿ ਗਈ ਤੀ? ਤੂੰ ਸਾਡੇ ਨਾਲ ਐਡਾ ਵੱਡਾ ਧੋਖਾ ਕਿਉਂ ਕਰ ਗਈ? ਤੂੰ ਤਾਂ ਮੈਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਗਈ ਸੀਗੀ ਵੀ ਮੈਂ ਮੰਮੀ ਤੁਹਾਡੀ ਧੀ ਬਣ ਕੇ ਰਹੂੰਗੀ, ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ। ਵੀ ਇਹ ਤੂੰ ਐਡੀ ਵੱਡੀ ਬੇਵਫਾਈ ਸਾਡੇ ਨਾਲ ਕਿਵੇਂ ਕਰ ਗਈ? ਵੀ ਸਾਡਾ ਘਰ-ਬਾਰ, ਸਾਡੀ ਜ਼ਮੀਨ ਜਾਇਦਾਦ ਬਕਿਆ ਗਈ ਤੂੰ। ਇੰਨਾ ਪੈਸਾ ਤੇਰੇ ਤੇ ਲਾ ਕੇ ਅਸੀਂ ਤੈਨੂੰ ਤੋਰਿਆ, ਤੈਂ ਸਾਡੀ ਕਦਰ ਨਹੀਂ ਕੀਤੀ ਹੈਗੀ। ਮੰਮੀ ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ, ਤੇ ਹੁਣ ਤੂੰ ਸਾਡੇ ਨੰਬਰ ਹੀ ਬਲੌਕ 'ਚ ਪਾ ਗਈ। ਸਾਡੇ ਪਿਆਰ 'ਚ ਕੀ ਕਮੀ ਰਹਿ ਗਈ ਤੀ?
ਤਾਂ ਸਾਡੀ ਗੱਲ ਦਾ ਜਵਾਬ ਦੇ। ਅਸੀਂ ਤੇਰੇ ਤੋਂ ਕਿੱਥੇ ਕਮੀ ਛੱਡਤੀ ਸੀ? ਅਸੀਂ ਹਰ ਇੱਕ ਸ਼ੌਂਕ ਪੂਰਾ ਕੀਤਾ ਤੇਰਾ, ਹਰ ਇੱਕ ਸ਼ੌਂਕ। ਕਿੱਥੇ ਕਮੀ ਆ ਪੁੱਤ, ਸਾਨੂੰ ਦੱਸ। ਤੂੰ ਅੱਜ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾ ਰਹੀ ਹੈ ਵੀ ਇਹ ਨਸ਼ੇ ਕਰਦਾ। ਨਹੀਂ ਕਰ ਰਿਹਾ ਸਾਡਾ ਮੁੰਡਾ ਨਸ਼ੇ, ਠੀਕ ਹੈ? ਸਾਡੇ ਘਰੇ ਇੱਕ ਪ੍ਰੂਫ ਦਿਓ ਸਾਨੂੰ ਵੀ ਸਾਡਾ ਮੁੰਡਾ ਨਸ਼ੇ ਕਰਦਾ। ਮੇਰੇ ਭਾਣਜੇ ਕੋਲੇ ਸਿਰਫ 3 ਕਿੱਲੇ ਵਾਹਣ ਦੇ ਨੇ ਜੀ, 1.5 ਕਿੱਲਾ ਵਿਕ ਚੁੱਕਿਆ ਗਾ। ਦੱਸੋ ਕਾਹਤੇ ਗੁਜ਼ਾਰਾ ਕਰਨਗੇ? ਦੁੱਧ ਪਾ ਕੇ ਗੁਜ਼ਾਰਾ ਕਰਦੇ ਨੇ। ਇਹ ਤਾਂ ਪਲੀਜ਼ ਸਾਨੂੰ ਕਾਲ ਕਰਕੇ ਦੱਸ, ਸਾਡੇ ਮੁੰਡੇ ਤੋਂ ਗਲਤੀ ਕੀ ਹੋਈ ਆ। ਅਸੀਂ ਤੈਨੂੰ ਅੱਜ ਵੀ ਅਪਣਾਉਣ ਨੂੰ ਤਿਆਰ ਆ। ਅਸੀਂ ਅੱਜ ਵੀ ਤੈਨੂੰ ਅਸੀਂ ਆਪਣੀ ਨੂੰਹ ਸਮਝਦੇ ਹਾਂ। ਸਾਡਾ ਅੱਜ ਵੀ ਮਨ ਨਹੀਂ ਕਹਿੰਦਾ ਅਸੀਂ ਤੈਨੂੰ ਗਲਤ ਕਹੀਏ।
ਵੀ ਤੂੰ ਮਤਲਬ ਕਿ ਆਪਣੇ ਗੁਰਦੁਆਰੇ ਦੇ ਸਰਟੀਫਿਕੇਟ ਨੂੰ ਵੀ ਲੀਗਲ ਨਹੀਂ ਮੰਨ ਰਹੀ। ਕਹਿੰਦੀ ਇਹ ਕਿਹੜਾ ਲੀਗਲ ਸ਼ਾਦੀ ਹੈ, ਵਿਆਹ ਹੋਇਆ ਸਾਡਾ। ਤੂੰ ਗੁਰੂ ਮਹਾਰਾਜ ਦੇ ਮੂਹਰੇ ਲਾਮਾਂ ਲੈਤੀਆਂ ਨੂੰ ਵੀ ਝੂਠਾ ਮੰਨ ਰਹੀ ਆ। ਜੇ ਤੂੰ ਗੋਰਿਆਂ ਵਾਲੇ ਹਿਸਾਬ ਦੇ ਕੋਰਟ ਮੈਰਿਜ ਕਰਾਉਣੀ ਸੀ, ਫਿਰ ਤੂੰ ਇੰਡੀਆ ਆਈ ਕਾਹਤੋਂ ਨਹੀਂ ਮੈਰਿਜ ਕਰਵਾਉਣ? ਇਸੇ ਗੱਲ ਦਾ ਤਾਂ ਰੌਲਾ ਸੀ ਵੀ ਤੂੰ ਇੰਡੀਆ ਮੈਰਿਜ ਕਰਵਾਉਣ ਨਹੀਂ ਆ ਰਹੀ ਹੈਗੀ। ਸੱਚ ਦੱਸ, ਜੇ ਦੱਸਦੀ ਆ ਕਿਸੇ ਨੂੰ ਨਾ ਤਾਂ ਪੂਰਾ ਸੱਚ ਦੱਸ ਵੀ ਮੈਂ ਮੁੱਕਰੀ ਹਾਂ, ਵੀ ਮੈਂ ਕੋਰਟ ਮੈਰਿਜ ਕਰਾਉਣ ਨਹੀਂ ਜਾਣਾ ਇੰਡੀਆ। ਕੋ ਤੇਰਾ ਬਈ ਉੱਥੇ ਆਪਦਾ ਸਹੀ ਆ ਰਿਹਾ ਹੈਗਾ, ਤੂੰ ਵਧੀਆ ਕੰਮ ਕਰ ਰਹੀ ਆ ਆਪਦਾ, ਵਧੀਆ ਗੱਡੀਆਂ 'ਚ ਘੁੰਮ ਰਹੀ ਆ, ਤੈਂ ਮੇਰੇ ਮੁੰਡੇ ਤੋਂ ਲੈਣਾ ਕੀ ਆ ਹੁਣ? ਤੂੰ ਆਪਦੀ ਐਸ਼ ਕਰ ਰਹੀ ਆ, ਸੋਹਣਾ ਖਾਂਦੀ ਆ, ਪੀਂਦੀ ਆ, ਫ੍ਰੀ 'ਚ ਰਹਿ ਰਹੀ ਆ ਉਹਨਾਂ ਦੇ ਘਰ ਜਿੱਥੇ ਰਹਿ ਰਹੀ ਹੈਗੀ। ਤੇਰਾ ਆਪਦਾ ਢਾਂਚਾ ਸੈੱਟ ਆ ਗਿਆ, ਤੈਂ ਮੇਰੇ ਮੁੰਡੇ ਤੋਂ ਹੁਣ ਕੀ ਲੈਣਾ? ਤੈਨੂੰ ਇੰਨੇ ਮਹਿੰਗੇ ਮਹਿੰਗੇ ਕੱਪੜੇ ਦਵਾਏ, ਮੈਂ ਤਾਂ ਕਦੇ 500 ਤੋਂ ਵੱਧ ਸੂਟ ਨਹੀਂ ਖਰੀਦਿਆ। ਤੂੰ ਬ੍ਰਾਂਡ ਦੇ ਕੱਪੜੇ ਖਰੀਦ ਕੇ ਲੈ ਕੇ ਗਈ। ਜਦੋਂ ਤੂੰ ਸਾਡੇ ਘਰ ਆਈ ਸੀ, ਤੇਰੇ ਲਵੇ ਕਿਹੜੇ ਕੱਪੜੇ ਸੀ ਪਾਉਣ ਨੂੰ? ਤੈਨੂੰ ਮਹਿੰਗੇ ਮਹਿੰਗੇ ਮੇਰਾ ਪੁੱਤ ਕੱਪੜੇ ਦਵਾ ਕੇ ਲਿਆਇਆ, ਤੈਨੂੰ ਗੱਡੀ ਦੇ ਵਿੱਚ ਲੈ ਕੇ ਫਿਰਿਆ। 30-35 ਹਜ਼ਾਰ ਦਾ ਤਾਂ ਅਸੀਂ ਤੇਲ ਫੂਕਤਾ ਤੀ ਤੇਰੇ ਤੇ। ਤੈਨੂੰ ਲੈ ਕੇ ਫਿਰਦੇ, ਤੇਰੇ ਗੈਪ ਕਢਾਉਂਦੇ ਫਿਰਦੇ ਤੀ। ਆਹ 10,000 ਦਾ ਸਮਾਨ, ਆਹ ਕਰੋਕਰੀ ਦਾ ਸਮਾਨ, ਕਿੰਨੇ ਕਿੰਨੇ ਬਿੱਲ ਪਏ ਨੇ ਸਾਰੇ ਸਾਡੇ ਕੋਲ। ਤੂੰ ਇਹ ਸੱਚ ਦੱਸ, ਤੂੰ ਇਸ ਗੱਲ ਨੂੰ ਝੂਠ ਮੰਨਦੀ ਆ ਵੀ ਤੂੰ ਨਾਲ ਲੈ ਕੇ ਆਈ ਸੀ ਜਾ ਕੇ? ਬਸ ਬੇਟੇ, ਬਾਹਰ ਜਾ ਕੇ ਮਤਲਬ ਕਿ ਵੀ ਮੁੱਕਰ ਗਈ, ਸਾਨੂੰ ਸੁਪਨੇ ਦਿਖਾ ਕੇ ਮੁੱਕਰ ਗਈ ਵੀ ਮੈਂ ਕੁਲਵਿੰਦਰ ਨੂੰ ਬਾਹਰ ਲੈ ਕੇ ਜਾਊਂਗੀ।
ਕੁਲਵਿੰਦਰ ਕੌਣ, ਤੁਹਾਡਾ ਬੇਟਾ?
ਹਾਂ, ਮੇਰਾ ਬੇਟਾ ਜੀ ਕੁਲਵਿੰਦਰ। ਹਾਂ, ਸਾਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਬਾਗੀ ਵੀ ਤੁਸੀਂ ਮੇਰੇ ਤੇ।
ਠੀਕ ਹੈ। ਕਿਹੜੀ ਕੰਟਰੀ?
ਬਰੈਂਪਟਨ 'ਚ ਜੀ। ਹਾਂ, ਕੈਨੇਡਾ ਬਰੈਂਪਟਨ 'ਚ ਰਹਿ ਰਹੀ ਹੈ ਜੀ ਹੁਣ।
ਕੈਨੇਡਾ। ਹੂੰ।
ਹਾਂ, ਤੇ ਵਧੀਆ ਬਸ ਆਪਦਾ ਉਹਨੇ ਆਪਦਾ ਲੋਟ ਦੇਖ ਲਿਆ ਜੀ, ਆਪਦਾ ਵਧੀਆ ਕੰਮ ਤੇ ਲੱਗੀ ਆ, ਗੱਡੀਆਂ 'ਚ ਜਾਂਦੀ ਆ, ਆਉਂਦੀ ਆ, ਜਿਨ੍ਹਾਂ ਦੇ ਘਰ ਰਹਿ ਰਹੀ ਆ, ਵਧੀਆ ਐਸ਼ ਕਰ ਰਹੀ ਆ। ਸਾਨੂੰ ਬਿਪਤਾ ਦੇ ਵਿੱਚ ਪਾ ਕੇ ਵਗ ਗਈ ਜੀ। ਨਾ ਨਾ ਰਾਜੇ, ਕੋਈ ਪੈਸੇ ਨਹੀਂ ਭੇਜੇ ਹੈਗੇ ਉਹਨੇ। ਉਹਨੇ ਤਾਂ ਕੋਈ ਸੁੱਖ ਸੀਰ ਨਹੀਂ, ਵਾਅਦੇ ਕਰਕੇ ਜਿਵੇਂ ਵੀ ਹੁਣ ਉਹ ਕਿਤੇ ਵੀ ਮੇਰੀ ਆਵਾਜ਼ ਸੁਣਦੀ ਆ ਤਾਂ ਉਹ ਕਹਿੰਦੀ ਹੁੰਦੀ ਸੀ, ਮੰਮੀ ਮੈਂ ਆਪਦੀ ਪਹਿਲੀ ਪੇ ਪਾਉਂਗੀ, ਬਾਬੇ ਨੂੰ ਨਕੋਦਰ ਪਾਉਂਗੀ, ਕੋਟਲੇ ਵਾਲੇ ਬਾਬੇ ਨੂੰ ਪਾਉਂਗੀ, ਸ਼ਹੀਦਾਂ ਦੇ ਪਾਉਂਗੀ।
ਹੂੰ। ਹੂੰ। ਠੀਕ ਹੈ।
ਕਿਸੇ ਸਾਰੀਆਂ ਗੱਲਾਂ ਤੇ ਪਾਣੀ ਫੇਰ ਗਈ ਜੀ ਸਾਡੇ। ਹਾਂ, ਮਤਲਬ ਕਿ ਅਸੀਂ ਨੇ ਜੀ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਵਾਇਆ ਜੀ, ਹੋ ਗਿਆ ਜੀ ਪਰਚਾ ਉਹਨਾਂ ਤੇ 420 ਦਾ ਤੇ 120 ਦਾ ਜੀ।
ਹਾਂ, ਉਹਨਾਂ ਦੇ ਪਰਿਵਾਰ ਦੇ, ਮਤਲਬ ਕਿ ਉਹਦੇ ਮੰਮੀ ਡੈਡੀ ਤੇ ਤੇ ਉਹਦੇ ਭਰਾ ਤੇ ਤੇ ਸਿਮਰਨਜੀਤ ਕੌਰ ਤੇ ਜੀ।
ਠੀਕ ਹੈ ਜੀ।
ਭਾਈ ਬਹੁਤ ਸਮਝ ਸੋਚ ਕੇ ਜੇ ਕਿਸੇ ਤੇ ਆਪਾਂ ਪੈਸਾ ਲਾਉਣੇ ਆ, ਆਹ ਸਾਡੀ ਹਾਲਤ ਕਣੀ ਦੇਖ ਕੇ ਬਹੁਤ ਸੋਚ ਸਮਝ ਕੇ ਪੈਸਾ ਲਾਓ, ਅਗਲੇ ਤੋਂ ਤਸੱਲੀ ਪੂਰੀ ਲਓ, ਅਗਲੇ ਦੇ ਕੋਈ ਜ਼ਮੀਨ ਦੇ ਕਾਗਜ਼ ਲਓ, ਨਾਂ ਕਰਵਾਓ। ਪਹਿਲੀ ਗੱਲ ਤਾਂ ਆਪਦੇ ਬੱਚੇ ਨੂੰ ਆਪ ਤੋਰੋ ਜੀ। ਮੈਂ ਤਾਂ ਇਹੀ ਹੱਥ ਬੰਨ੍ਹ ਕੇ ਸਭ ਨੂੰ ਬੇਨਤੀ ਕਰ ਰਹੀ ਹਾਂ ਵੀ ਕੋਈ ਵੀ ਸਾਡੇ ਵਾਲੀ ਠੱਗੀ ਵਿੱਚ ਨਾ ਆਵੋ, ਜਿਵੇਂ ਸਾਡੇ ਨਾਲ ਬਣੀ ਹੈ ਜੀ। ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜੀ ਉਹ ਬੰਦੇ ਫੜੇ ਜਾਣ ਜੀ, ਉਹ ਕੁੜੀ ਡਿਪੋਰਟ ਕੀਤੀ ਜਾਵੇ ਕੈਨੇਡਾ ਤੋਂ। ਜਿਵੇਂ ਅਸੀਂ ਫਿਰਦੇ ਹਾਂ ਜੀ, ਮਤਲਬ ਕਿ ਮੇਰਾ ਬੇਟਾ ਉਰੇ ਫਿਰਦਾ, ਉਹ ਵੀ ਉਰੇ ਇਸ ਤਰ੍ਹਾਂ ਹੀ ਫਿਰੇ। ਜੇ ਜੀ ਉਹਨਾਂ 'ਚ ਐਡਾ ਵੱਡਾ ਦਮ ਸੀਗਾ ਤਾਂ ਆਪਦੀ ਕੁੜੀ ਨੂੰ ਉਹ ਆਪ ਤੋਰਦੇ ਜੀ। ਸਾਡੀ ਜ਼ਮੀਨ ਕਿਉਂ ਬਕਾਈ ਜੀ ਉਹਨਾਂ ਨੇ?
ਠੀਕ।
ਸਾਡੀ ਜ਼ਮੀਨ ਜਾਇਦਾਦ ਕਿਉਂ ਬਕਾਈ ਜੀ ਉਹਨਾਂ ਨੇ? ਆਪਦੀ ਧੀ ਨੂੰ ਆਪ ਤੋਰਦੇ ਜੀ। ਉਹਨਾਂ ਦਾ ਪੇਸ਼ਾ ਹੈਗਾ ਇਹ ਜੀ ਵੀ ਮਤਲਬ ਕਿ ਸਾਡੀ ਜ਼ਮੀਨ ਜਾਇਦਾਦ ਬਕਾ ਕੇ ਹੁਣ ਜੀ ਮੁੱਕਰ ਗਏ ਉਹ।
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ ਜੀ।
ਉਪਲੀ ਸੰਗਰੂਰ ਲਵੇ ਵਿਆਹ ਤੀ ਜੀ, ਕੁੜੀ ਬਾਹਰੇ ਤੋਰੀ ਤੀ।
ਠੀਕ ਹੈ। ਕੀ ਨਾਮ ਹੈ ਲੜਕੀ ਦਾ?
ਸਿਮਰਨਜੀਤ ਜੀ।
ਠੀਕ ਹੈ।
ਤੇ ਬਾਹਰੇ ਜਾ ਕੇ ਮੁੱਕਰ ਗਈ ਜੀ, ਨੰਬਰ ਬਲੌਕ ਚ ਪਾਤਾ ਉਹਨੇ।
ਹੂੰ।
ਤੇ ਮੈਂ ਤਾਂ ਵਾਹਣ ਵੇਚ ਕੇ ਤੋਰੀ ਤੀ ਜੀ ਵੀ ਬੇਟੇ ਨੂੰ ਲੈ ਜੂਗੀ, ਨਾ ਬੇਟੇ ਨੂੰ ਲੈ ਕੇ ਗਈ, ਇਹਨੇ ਬਲੌਕ ਚ ਨੰਬਰ ਪਾਤਾ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰਾ ਕੋਈ ਕੁਛ ਨਹੀਂ ਕਰ ਸਕਦਾ।
ਹੂੰ। ਹੂੰ। ਅੱਛਾ ਜੀ।
ਵੀ ਇਹੀ ਜਿਹਨੂੰ ਬਾਹਰੋਂ ਭੇਜਿਆ ਜਾਵੇ ਰੋਬੋਟ ਕਰਕੇ ਉਹਨੂੰ ਜੀ।
ਅੱਛਾ ਜੀ।
ਹਾਂ।
ਠੀਕ ਹੈ। ਸੋ ਉੱਥੇ ਜਾ ਕੇ ਕੋਈ ਪੈਸਾ ਨਹੀਂ ਭੇਜਿਆ ਨੂੰਹ ਰਾਣੀ ਨੇ?
ਕੋਈ ਪੈਸਾ ਨਹੀਂ ਭੇਜਿਆ ਉਹਨੇ, ਕੁਛ ਨਹੀਂ ਭੇਜਿਆ ਹੈਗਾ ਜੀ।
ਠੀਕ ਹੈ।
ਹਾਂ, ਉਹਦੇ ਮਾਂ ਪਿਓ ਵੀ ਨਹੀਂ ਮੰਨੇ, ਉਹ ਕਹਿੰਦੇ ਨਾ ਕੋਈ ਪੈਸਾ ਦੀਏ ਚ ਕੁਛ ਨਹੀਂ ਦੇ ਸਕਦੇ।
ਅੱਛਾ।
ਇਹ ਉਹਨਾਂ ਦੇ ਕਾਨੂੰਨੀ ਕਾਰਵਾਈ ਹੋ ਜੇ ਜੀ ਇੱਕ।
ਕਾਰਵਾਈ। ਠੀਕ ਹੈ। ਹੁਣ ਤੁਸੀਂ ਕੋਈ ਪਰਚਾ ਦਰਜ ਕਰਾਇਆ ਉਹਨਾਂ ਤੇ?
ਹਾਂ ਜੀ, ਉਹਨਾਂ ਦੇ ਪਰਚਾ ਦਰਜ ਕਰਾਇਆ ਹੋਇਆ ਜੀ।
ਠੀਕ ਹੈ। ਸੋ ਕੋਈ ਕਿਸੇ ਹਿਸਾਬ ਦੀ ਕੋਈ ਅਰੈਸਟ ਪਈ ਹੈ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ?
ਅਰੈਸਟ, ਹਾਂ, ਅਰੈਸਟ ਪਊਗੀ ਜੀ।
ਠੀਕ ਹੈ।
ਹਾਂ ਜੀ, ਤੇ ਜੇਲ੍ਹ ਭੇਜੇ ਜਾਣ ਜੀ ਇਹੋ ਜਿਹੇ ਬੰਦੇ ਜਿਹੜੇ ਨੇ ਕਰੇ ਜੀ।
ਹੂੰ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਪਦੀ ਪੈਲੀ ਵੇਚ ਕੇ ਨੂੰਹ ਰਾਣੀ ਨੂੰ ਵਿਦੇਸ਼ ਭੇਜਿਆ ਤੇ ਅੱਜ ਤੁਸੀਂ ਠੱਗੀ ਦਾ ਸ਼ਿਕਾਰ ਹੋ ਗਏ, ਕੀ ਮਹਿਸੂਸ ਕਰਦੇ?
ਹਾਂ ਜੀ, ਠੱਗੀ ਦਾ ਸ਼ਿਕਾਰ ਹੋ ਗਿਆ ਜੀ। ਅਸੀਂ ਐਵੇਂ ਕਹਿੰਦੇ ਹਾਂ ਵੀ ਗਾਹਾਂ ਪਿਛਾਂਹ ਨੂੰ ਕਿਸੇ ਮੁੰਡੇ ਨਾਲ ਹੋਰ ਨਾਲ ਨਾ ਹੋ ਜੇ ਇਸ ਤਰ੍ਹਾਂ। ਅਸੀਂ ਇਹਨੂੰ ਵਾਪਸ ਭੇਜਿਆ ਜਾਵੇ ਜਿਹੜੀਆਂ ਇਸ ਤਰ੍ਹਾਂ ਕਰਦੇ ਨੇ ਜੀ।